ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਨਵਾਂ ਸ਼ਬਦ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਭਾਈ ਸਾਹਿਬ bhai amandeep singh ਜੀ ਹੁਣਾਂ ਦਾ ਸ਼ਬਦ ਹੈ ਜੀ। ਤੁਸੀਂ ਅਕਸਰ ਸੁਣਿਆ ਹੋਊਗਾ ਇਹ ਵਾਲੇ ਸ਼ਬਦ, Sun Nah Pyaree Ik Benati Meri, ਤੂੰ ਨਿਜ ਘਰ ਵਸਿਅੜਾ ਹਉ ਰੁੱਲ ਭਸਮੈ ਢੇਰੀ। ਇਹ ਸ਼ਬਦ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਸਭ ਤੋਂ ਪਹਿਲੇ ਆਪਾਂ ਤਬਲੇ 'ਤੇ ਪਲੇ ਕਰਕੇ ਵੇਖਦੇ ਹਾਂ ਤੇ ਇੱਕ ਬੇਸਿਕ ਜਿਹਾ ਆਈਡੀਆ ਲੈਣ ਵਾਸਤੇ ਵੀ ਤਬਲਾ ਕਿਵੇਂ ਵੱਜਣਾ ਵਾ, ਤੇ ਕਿਉਂਕਿ ਜਿਹੜਾ ਅਸਲ 'ਚ ਉਹਨਾਂ ਨੇ ਤਬਲਾ ਵਜਾਇਆ ਉਹ ਥੋੜ੍ਹਾ ਹੋਰ ਵੇਰੀਏਸ਼ਨ ਵਿੱਚ ਮੈਂ ਸਿੰਪਲ ਦਾਦਰਾ ਦੇ ਵਿੱਚ ਪੜ੍ਹਨ ਦੀ, ਸੋਰੀ, ਕਹਿਣ ਦਾ ਮਤਲਬ ਮੈਂ ਉਹਦੇ ਵਿੱਚ ਪੜ੍ਹਨ ਦੀ ਕੋਸ਼ਿਸ਼ ਕਰਨ ਲੱਗਾ ਵਾਂ, ਜਿਹੜਾ ਦੁਗਣ ਹੁੰਦੀ ਹੈ, ਦੁਗਣ ਜਿਹੜਾ ਚੱਲਦਾ ਕਹਿਰ ਵਾ, ਉਹਦੇ 'ਚ ਪੜ੍ਹਦਾ ਵਾਂ ਅਤੇ ਇੱਕ ਆਈਡੀਆ ਜਿਹਾ ਹੋ ਜਾਊਗਾ ਵੀ ਕਿਵੇਂ ਦੀ ਟਿਊਨ ਵਾ। ਅਤੇ ਜੁੜੇ ਰਹੋ ਇਸ ਚੈਨਲ 'ਤੇ, ਜੇ ਨਵੇਂ ਜੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਸ਼ੁਰੂ ਕਰਦੇ ਹਾਂ ਪਹਿਲੇ ਮੇਲ ਸਕੇਲ ਤੋਂ, ਵੇਖਿਓ ਤਬਲਾ ਪਲੇ ਕਰ ਲਈਏ ਨਾਲ। Sun Nah Pyaree Ik Benati Meri, ਇੱਕ ਬੇਨੰਤੀ ਮੇਰੀ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਹਉ ਰੁੱਲ ਭਸਮੈ ਢੇਰੀ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, Sun Nah Pyaree Ik Benati Meri, ਇੱਕ ਬੇਨੰਤੀ ਮੇਰੀ। ਬਿਨ ਆਪਣੇ ਨਾਹੀ ਕੋਈ ਨ ਚਾਹੇ, ਕਿਆ ਕਹੀਐ ਕਿਆ ਕੀਜੈ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਹਉ ਰੁੱਲ ਭਸਮੈ ਢੇਰੀ। ਇੱਕ ਬੇਨੰਤੀ ਮੇਰੀ। ਇੱਕ ਬੇਸਿਕ ਜਿਹਾ ਤੁਹਾਨੂੰ ਆਈਡੀਆ ਦੇ ਦਿੱਤਾ ਵਾ ਵੀ ਤਬਲੇ ਦੇ ਉੱਤੇ ਕਿਵੇਂ ਇਹ ਪਲੇ ਹੋ ਸਕਦਾ, ਤਬਲੇ ਦੇ ਨਾਲ ਇਹ ਸ਼ਬਦ। ਅਤੇ ਹੁਣ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗੇ। ਸਾਨੂੰ ਬੜੇ ਪਿਆਰੇ ਸਤਿਕਾਰ ਵਾਲੇ ਸਬਸਕ੍ਰਾਈਬਰ ਸਾਡੇ ਵੀਰ ਭਰਾ ਸੀ, ਉਹਨਾਂ ਨੇ ਸਾਨੂੰ ਕਿਹਾ ਸੀ ਬਹੁਤ ਤੇਜ਼ ਦੱਸਦੇ ਇਸ ਚੈਨਲ 'ਤੇ, ਤੁਸੀਂ ਥੋੜ੍ਹਾ ਸਲੋ ਦੱਸਿਆ ਕਰੋ, ਇਸ ਕਰਕੇ ਥੋੜ੍ਹਾ ਜਿਹਾ ਸਲੋ ਆਪਾਂ ਦੱਸਣ ਲੱਗੇ ਹਾਂ। ਅਤੇ ਵੇਖਿਓ ਕਿਵੇਂ ਆ। ਸੁਣ ਨਾ, ਸਭ ਤੋਂ ਪਹਿਲੇ ਇਹਨੂੰ ਅਸਥਾਈ ਕਹਿੰਦੇ, ਜਿਹੜੀ ਮੇਨ ਲਾਈਨ ਹੁੰਦੀ ਪੜ੍ਹਨੀ, ਅਤੇ ਜਿਹੜਾ ਬਾਕੀ ਸੁਰ ਜਿਹੜੀਆਂ ਪੜ੍ਹੀ ਦੀਆਂ ਉਹਨੂੰ ਅੰਤਰਾ ਕਹਿੰਦੇ ਆ। ਇੱਕ ਵਾਰ ਫੇਰ ਦੱਸ ਦਈਏ, ਉਹਦਾ ਸਟਾਰਟਿੰਗ ਦੇ ਵਿੱਚ ਜਦੋਂ ਚੈਨਲ ਸ਼ੁਰੂ ਕੀਤਾ ਉਦੋਂ ਪਹਿਲੀ ਵੀਡੀਓ ਸ਼ਾਇਦ ਇਹ ਗੱਲ ਦੱਸੀ, ਉਸ ਤੋਂ ਬਾਅਦ ਅੱਜ ਦੱਸਣ ਲੱਗੇ, ਸੋ ਦੇਖਿਓ ਅਸਥਾਈ।
Sun Nah Pyaree. ਫੇਰ ਇੱਕ ਵਾਰੀ ਵੇਖਿਓ, ਥੋੜ੍ਹਾ ਜਿਹਾ ਗਲਤ ਹੋਇਆ ਮੇਰੇ ਕੋਲ। ਸੁਣ ਸੁਣ ਨਾ, ਇਹ ਮੇਲ ਸਕੇਲ ਤੋਂ ਪੜ੍ਹਨਾ ਜਿੱਥੋਂ ਵੀਰ ਭਰਾ ਪੜ੍ਹਦੇ, ਪਹਿਲਾ ਗਾਲਾ। Sun Nah Pyaree Ik Benati Meri. Sun Nah Pyaree Ik Benati Meri. ਥੋੜ੍ਹਾ ਸਲੋ ਕਰਕੇ ਦੱਸਣਾ ਹੋਰ ਵੇਖਿਓ। Sun Nah Pyaree Ik Benati Meri, ਇੱਕ ਬੇਨੰਤੀ ਮੇਰੀ। ਅੱਗੇ ਵੇਖਿਓ ਕਿਵੇਂ ਆ। ਤੂੰ ਨਿਜ ਘਰ ਵਸੇੜਾ। ਫੇਰ ਵੇਖੋ ਇੱਕ ਵਾਰੀ। ਤੂੰ ਨਿਜ ਘਰ ਵਸੇੜਾ। ਫੇਰ ਇੱਕ ਵਾਰੀ ਵੇਖੋ। ਤੂੰ ਨਿਜ ਘਰ ਵਸੇੜਾ, ਹਉ ਰੁੱਲ ਹਉ ਰੁੱਲ ਭਸਮੈ ਢੇਰੀ। ਫੇਰ ਇੱਕ ਵਾਰੀ ਵੇਖੋ। ਹਉ ਰੁੱਲ ਭਸਮੈ ਢੇਰੀ, ਇੱਕ ਬੇਨੰਤੀ ਮੇਰੀ। ਅੱਗੇ ਉੱਦਾਂ ਹੀ ਸੇਮ ਜਿੱਦਾਂ ਤੁਹਾਨੂੰ ਦੱਸਿਆ ਵਾ, ਅੰਤਰਾ ਵੀ ਦੱਸ ਦਿੰਦੇ ਆ। ਅਤੇ ਇੱਕ ਚੀਜ਼ ਤੁਹਾਨੂੰ ਦੱਸ ਦਈਏ ਕਿ ਜਿਹੜਾ bhai amandeep singh ਹੋਣਾਂ ਪੜ੍ਹਿਆ ਵਾ, ਉਹ ਸ਼ਬਦ ਕਾਫੀ ਉੱਚਾ ਪੜ੍ਹਿਆ ਜਾਂਦਾ। ਆਪਾਂ ਕੰਫਰਟੇਬਲ ਹੋ ਕੇ ਥੋੜ੍ਹਾ ਜਿੱਥੋਂ ਤੱਕ ਸਾਡਾ ਗਲਾ ਸਾਥ ਦੇਵੇ ਉੱਥੋਂ ਤੱਕ ਪੜ੍ਹਨੇ। ਹੁਣ ਆਪਾਂ ਅੰਤਰਾ ਜਿਹੜਾ ਵਾ ਉਹ ਪੜ੍ਹਦੇ ਹਾਂ, ਵੇਖਿਓ। ਬਿਨ ਆਪਣੇ ਨਾਹੇ, ਮੈਂ ਨਿੱਕੀ ਸੋ ਆਪਣੀ ਆਵਾਜ਼ ਘੱਟ ਕਰ ਲੈਂਦਾ, ਵੇਖਿਓ। ਬਿਨ ਆਪਣੇ ਨਾਹੇ ਕੋਇ ਨਾ ਚਾਹੇ। ਇਹ ਗੱਲ ਚੇਤਾ ਰੱਖਿਓ, ਆ ਵੀਡੀਓ ਕਾਫੀ ਲੰਬੀ ਹੋ ਜਾਣੀ ਹੈ, ਇਸ ਕਰਕੇ ਮੈਂ ਇੱਕੋ ਅੰਤਰਾ ਤੋਂ ਹੀ, ਇੱਕੋ ਟਿਊਨ ਜਿਹੜੀ ਦੱਸਣ ਲੱਗਾ ਉਹ ਤੋਂ ਹੀ ਪੂਰਾ ਸ਼ਬਦ ਪੜ੍ਹਿਆ ਜਾਣਾ ਵਾ। ਮੈਂ ਇੱਕੋ ਅੰਤਰਾ ਦੱਸਣ ਲੱਗਾ, ਵੇਖਿਓ। ਬਿਨ ਆਪਣੇ, ਬਿਨ ਆਪਣੇ ਨਾਹੇ ਕੋਇ ਨਾ ਚਾਹੇ। ਫਿਰ ਇੱਧਰ ਨੂੰ ਆਉਣਾ। ਕਿਆ ਕਹੀਐ ਕਿਆ ਕੀਜੈ, ਕਿਆ ਕਹੀਐ ਕਿਆ ਕੀਜੈ। ਅੱਗੇ ਫਿਰ ਉਹ ਉੱਥੋਂ ਨਾਲ ਹੀ ਪੜ੍ਹ ਦੇਣਾ, ਵੇਖਿਓ।
ਤੂੰ ਨਿਜ ਘਰ ਵਸੇਅੜਾ, ਤੂੰ ਨਿਜ ਘਰ ਵਸੇਅੜਾ, ਹਉ ਰੁਲ ਭਸਮੈ ਢੇਰੀ। ਇੱਕ ਬੇਨੰਤੀ ਮੇਰੀ। ਸੇਮ ਬਾਕੀ ਉੱਦਾਂ ਜਿੱਦਾਂ ਸਟਾਰਟਿੰਗ ਦੇ ਵਿੱਚ ਦੱਸਿਆ, ਇਹ ਸੀ ਇਹ ਸ਼ਬਦ Sun Nah Pyaree Ik Benati Meri, ਭਾਈ ਸਾਹਿਬ bhai amandeep singh ਜੀ ਹੋਣਾਂ ਦਾ। ਤੇ ਕਿਵੇਂ ਲੱਗੀ ਇਹ ਵਾਲੀ ਵੀਡੀਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇਹਦੇ ਨਾਲ ਨਾਲ ਹੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਇਸੇ ਚੈਨਲ Sache Marg ਤੇ ਆਉਂਦੀ ਹੈ। ਵੱਧ ਤੋਂ ਵੱਧ ਚੈਨਲ ਨੂੰ ਸਾਥ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਮਿਲਦੇ ਹਾਂ ਕੱਲ੍ਹ ਦੀ ਵੀਡੀਓ। ਧੰਨਵਾਦ।